ਅਵਤਾਰ ਸਿੰਘ ਜੀ, ਅੱਜ ਤੁਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਦੇਸ਼ ਦੀਆਂ ਸੜਕਾਂ ਤੇ ਸੈਂਕੜੇ ਜਗ੍ਹਾ ਦੇ ਉੱਪਰ ਹਜ਼ਾਰਾਂ ਟਰੈਕਟਰ ਖੜੇ ਕੀਤੇ ਨੇ। ਮੈਂ ਜਾਣਨਾ ਚਾਹੂੰਗਾ ਵੀ ਟਰੈਕਟਰ ਇਦਾਂ ਸੜਕਾਂ ਤੇ ਖੜੇ ਕਰਨ ਨਾਲ ਕੀ ਫਾਇਦਾ ਨਿਕਲੂਗਾ, ਕੋਈ ਲਾਭ ਹੈ?
ਦੇਖੋ ਜੀ, ਅੱਜ ਜਿਹੜਾ ਪ੍ਰੋਗਰਾਮ ਹੋਇਆ ਨਾ ਜੀ, ਅੱਜ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਸੀਗਾ ਕਿ ਜਿਹੜੀ W T ਹੈ, ਵਿਸ਼ਵ ਵਪਾਰ ਸੰਸਥਾ, ਉਹਦੀ ਅੱਜ ਮੀਟਿੰਗ ਸ਼ੁਰੂ ਹੋ ਰਹੀ ਹੈ ਅਬੂ ਧਾਬੀ ਦੇ ਵਿੱਚ, ਜਿਹੜੀ ਅਗਲੇ ਦੋ ਤਿੰਨ ਦਿਨ ਚੱਲਣੀ ਆ। ਤਾਂ ਉਹਦਾ ਵਿਰੋਧ ਕਰਨ ਲਈ ਇਹ ਸੱਦਾ ਦਿੱਤਾ ਗਿਆ ਸੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਉਹਦੇ ਪੁਤਲੇ ਫੂਕੇ ਜਾਣ। ਪਰ ਕਿਉਂਕਿ ਲਗਾਤਾਰ ਸਰਕਾਰ ਇਹ ਕਹਿੰਦੀ ਆ ਜਾਂ ਹਾਈ ਕੋਰਟਾਂ ਦੇ ਵੱਲੋਂ ਵੀ ਇਹ ਗੱਲਾਂ ਆਉਂਦੀਆਂ ਕਿ ਤੁਸੀਂ ਟਰੈਕਟਰ ਜਿਹੜੇ ਹਾਈਵੇਜ਼ ਤੇ ਨਾ ਲਿਆਂਦੇ ਜਾਣ, ਤਾਂ ਉਹ ਉਦੋਂ ਦੱਸਣ ਲਈ ਸਰਕਾਰ ਨੂੰ ਜਾਂ ਕੋਰਟਾਂ ਨੂੰ ਵੀ ਟਰੈਕਟਰ ਕਿਸਾਨ ਦਾ ਇੱਕ ਚਿੰਨ੍ਹ ਬਣ ਚੁੱਕਿਆ, ਖੇਤੀ ਕਰਨ ਦੇ ਵੀ ਕੰਮ ਆਉਂਦਾ, ਖੇਤੀ ਬਚਾਉਣ ਦੇ ਵੀ ਕੰਮ ਆਉਂਦਾ। ਤਾਂ ਇਸ ਲਈ ਟਰੈਕਟਰ ਖੜੇ ਕਰਕੇ, ਕਿਉਂਕਿ ਇੱਕ ਪਾਸੇ ਜੇ ਪੰਜ ਦਸ ਬੰਦੇ ਖੜੇ ਹੋਣ ਤੇ ਪੰਜ ਦਸ ਟਰੈਕਟਰ ਖੜੇ ਹੋਣ, ਦੋਨਾਂ ਦਾ ਫਰਕ ਪੈਂਦਾ, ਫੋਕਸ ਹੁੰਦੀ ਹੈ ਚੀਜ਼। ਤਾਂ ਅਸੀਂ ਔਰ ਦੂਜੇ ਪਾਸੇ ਇਹ ਵੀ ਵੀ ਇਹ ਟਰੈਕਟਰ ਸੜਕਾਂ ਤੇ ਲੈ ਕੇ ਜਾਮ ਕਰਦੇ ਨੇ, ਅਸੀਂ ਉਹ ਵੀ ਚੀਜ਼ ਨੂੰ ਫੋਰਮ ਨੂੰ ਬਦਲਦਿਆਂ ਹੋਇਆਂ ਇਹ ਫੈਸਲਾ ਕੀਤਾ ਵੀ ਜਿਹੜੇ ਵੀ ਪਿੰਡ ਨੇ, ਜਿਹੜਾ ਵੀ ਕਸਬਾ ਹੈ, ਉੱਥੇ ਨੇੜਲਾ ਜਿਹੜਾ ਸਭ ਤੋਂ ਨੇੜਲਾ ਨੈਸ਼ਨਲ ਹਾਈਵੇ ਆ, ਉਹਦੇ ਉੱਤੇ ਅਸੀਂ ਟਰੈਕਟਰ ਖੜੇ ਕਰਾਂਗੇ। ਇੱਕ ਪਾਸੇ ਟ੍ਰੈਫਿਕ ਜਾਮ ਨਹੀਂ ਕਰਾਂਗੇ, ਟਰੈਕਟਰ ਖੜੇ ਕਰਦੇ ਹੋਏ ਧਿਆਨ ਆਪਣੇ ਵੱਲ ਖਿੱਚਾਂਗੇ ਔਰ ਆਪਣੇ ਵੱਲ ਧਿਆਨ ਖਿੱਚ ਕੇ ਜਿਹੜੀ ਵਿਸ਼ਵ ਵਪਾਰ ਸੰਸਥਾ ਹੈ, ਜਿਹਦੀ ਮੀਟਿੰਗ ਹੋ ਰਹੀ ਹੈ, ਜਿਹੜੀ ਕਿਸਾਨਾਂ ਮਜ਼ਦੂਰਾਂ ਦੇ ਵਿਰੋਧ 'ਚ ਫੈਸਲਾ ਲੈਣ ਜਾ ਰਹੀ ਆ, ਉਹਦੇ ਵੱਡੇ ਵੱਡੇ ਪੁਤਲੇ ਬਣਾ ਕੇ ਫੂਕਾਂਗੇ ਔਰ ਇਹ ਵਿਰੋਧ ਕਰਦੇ ਹੋਏ ਮੰਗ ਕਰਾਂਗੇ ਭਾਰਤ ਸਰਕਾਰ ਤੋਂ ਕਿ ਭਾਰਤ ਸਰਕਾਰ ਜਿਹੜਾ W T O ਦੇ ਵਿੱਚੋਂ ਖੇਤੀ ਸੈਕਟਰ ਨੂੰ ਬਾਹਰ ਕਰੇ ਤੇ ਕਿਸਾਨਾਂ, ਮਜ਼ਦੂਰਾਂ ਤੇ ਭਾਰਤ ਦੇ ਲੋਕਾਂ ਪੱਖੀ ਕਾਨੂੰਨ ਬਣਾਓ। ਇਸ ਕਰਕੇ ਅਸੀਂ ਇੱਕ ਤਾਂ ਜਿਹੜੀ ਅੜ ਭੰਨੀ ਆ ਵੀ ਟਰੈਕਟਰ ਹਾਈਵੇ ਤੇ ਨਹੀਂ ਆ ਸਕਦੇ, ਅੱਜ ਦੇਸ਼ ਦੇ ਸਾਰੇ ਹਾਈਵੇਆਂ ਤੇ, ਪੰਜਾਬ ਵਿੱਚ, ਹਰਿਆਣੇ ਵਿੱਚ, ਯੂਪੀ ਵਿੱਚ, ਸਾਰੀਆਂ ਥਾਵਾਂ ਤੇ ਟਰੈਕਟਰ ਹਾਈਵੇ 'ਚ ਆਏ ਨੇ। ਦੂਜਾ ਅਸੀਂ ਆਪਦਾ ਉਹ ਸਾਡਾ ਸਿੰਬਲ ਉਸ ਨੂੰ ਨਾਲ ਲੈ ਕੇ ਚੱਲ ਰਹੇ ਹਾਂ ਔਰ ਤੀਜਾ ਅਸੀਂ ਟ੍ਰੈਫਿਕ ਜਾਮ ਕੀਤੇ ਬਿਨਾਂ ਪੂਰੇ ਦੇਸ਼ ਤੇ ਪੂਰੇ ਦੁਨੀਆ ਦੇ ਲੋਕਾਂ ਦਾ ਧਿਆਨ ਖਿੱਚ ਕੇ W T O ਦਾ ਸਾਫ਼-ਸਾਫ਼ ਵਿਰੋਧ ਕੀਤਾ।
ਨਹੀਂ, ਤੁਸੀਂ W T O ਦੀ ਗੱਲ ਕਰ ਰਹੇ ਹੋ। W T O ਮਤਲਬ ਵਰਲਡ ਟ੍ਰੇਡ ਆਰਗੇਨਾਈਜੇਸ਼ਨ, ਇਹ ਤਾਂ ਦੁਨੀਆ ਪੱਧਰ ਪੱਧਰ ਦੇ ਵਪਾਰ ਦਾ ਇੱਕ ਸੰਗਠਨ ਹੈ, ਤੇ ਤੁਹਾਡੀ ਖੇਤੀ ਦੇ ਵਿੱਚ, ਕਿਸਾਨੀ ਦੇ ਵਿੱਚ ਜਾਂ ਤੁਹਾਡੀਆਂ ਫਸਲਾਂ ਦੇ ਭਾਅ ਦੇ ਵਿੱਚ W T O ਦਾ ਕੀ ਰੋਲ ਹੈ?
ਦੇਖੋ ਜੀ, ਇਹ W T O ਹੈਗੀ ਤਾਂ ਵਪਾਰ ਸੰਸਥਾ, ਪਰ ਜਦੋਂ ਸਾਰੇ ਪਾਸੇ ਵਪਾਰ ਦੇ ਵਿੱਚੋਂ ਇਹਨਾਂ ਨੇ ਸਾਰਾ ਕੁਝ ਚੂੰਢ ਲਿਆ ਤਾਂ W T O ਦੇ ਵਿੱਚ ਕ- ਬੈਠੀਆਂ ਕਾਰਪੋਰੇਟ ਕੰਪਨੀਆਂ ਦੀ ਅੱਖ ਫਿਰ ਉਹਨਾਂ ਨੂੰ ਪਤਾ ਸਭ ਤੋਂ ਵੱਡਾ ਕੋਈ ਬਿਜ਼ਨਸ ਆ, ਫੂਡ ਦਾ ਬਿਜ਼ਨਸ ਹੈ, ਜਿਹਦਾ ਫੂਡ ਤੇ ਕਬਜ਼ਾ ਉਹਦਾ ਸਾਰੀ ਦੁਨੀਆ ਤੇ ਕਬਜ਼ਾ। ਤਾਂ ਉਹਨਾਂ ਮਲਟੀਨੈਸ਼ਨਲ ਕੰਪਨੀਆਂ ਨੇ ਫੂਡ ਨੂੰ ਕਬਜ਼ੇ 'ਚ ਕਰਨ ਲਈ W T O ਤੋਂ ਪ੍ਰੈਸ਼ਰ ਪਵਾ ਕੇ ਜਿਹੜੇ ਤਿੰਨ ਖੇਤੀ ਕਾਨੂੰਨ ਬਣਵਾਏ ਸੀ, ਬੇਸ਼ੱਕ ਆਪਾਂ ਰੱਦ ਕਰਵਾ ਲਏ, W T O ਦੇ ਪ੍ਰੈਸ਼ਰ ਥੱਲੇ ਉਹਨਾਂ ਨੇ ਭਾਰਤ ਸਰਕਾਰ ਨੂੰ ਇਹ ਤਜਵੀਜ਼ਾਂ ਦਿੱਤੀਆਂ ਹੋਈਆਂ ਵੀ ਇਹਨਾਂ ਦੀ ਸਬਸਿਡੀ ਖਤਮ ਕਰੋ, ਮੰਡੀਆਂ 'ਚੋਂ ਸਰਕਾਰੀ ਖਰੀਦ ਖਤਮ ਕਰੋ ਤੇ ਕਰਜ਼ੇ ਤੇ ਲਕੀਰ ਜਿਹੜੀ ਨਹੀਂ ਫੇਰੀ ਜਾ ਰਹੀ ਹੈ W T O ਦੇ ਪ੍ਰੈਸ਼ਰ ਥੱਲੇ ਨਹੀਂ, ਕਿਉਂਕਿ ਵੇਖੋ, ਪੰਜਾਬ ਸਰਕਾਰ ਜਾਂ ਭਾਰਤ ਸਰਕਾਰ MSP ਤੈਅ ਕਰਦੀ ਆ ਮੂੰਗੀ ਦਾ ਬਹੱਤਰ ਸੌ ਰੁਪਇਆ, ਬਾਹਰਲੇ ਦੇਸ਼ਾਂ ਤੋਂ ਮੂੰਗੀ ਮੰਗਵਾਈ ਜਾ ਰਹੀ ਬਿਆਸੀ ਸੌ ਚੁਰਾਸੀ ਸੌ ਚ। ਉਹਦਾ ਕਾਰਨ ਕੀ ਆ ਵੀ W T O ਦੇ ਵਿੱਚ ਸਾਰੇ ਦੇਸ਼ ਸ਼ਾਮਲ ਨੇ ਔਰ ਉੱਥੇ ਇਹ ਤੈਅ ਹੁੰਦਾ ਵੀ ਕਿਹੜੇ ਮੁਲਕ ਨੇ ਕਿਹੜੇ ਮੁਲਕ ਤੋਂ ਜਾਂ ਕਿਹੜੀ ਕੰਪਨੀ ਤੋਂ ਕਿੰਨਾ ਸਮਾਨ ਖਰੀਦਣਾ। ਤਾਂ ਉਹ ਫਿਰ ਪ੍ਰੈਸ਼ਰ ਪਾ ਕੇ ਇਸ ਗੱਲ ਦਾ ਜ਼ੋਰ ਲਾ ਰਹੇ ਨੇ ਵੀ ਤੁਸੀਂ ਭਾਰਤ ਦੇ ਕਿਸਾਨਾਂ ਦੀ ਫਸਲ ਖਰੀਦਣੀ ਬੰਦ ਕਰੋ, ਇਹਨਾਂ ਦੇ ਕਰਜ਼ੇ ਤੇ ਲਕੀਰ ਨਾ ਫੇਰੋ, ਕਾਨੂੰਨ ਨਾ ਬਣਾਓ, ਇਹ ਜ਼ਮੀਨਾਂ ਤੋਂ ਬਾਹਰ ਹੋਣ, ਜ਼ਮੀਨ ਸਾਡੇ ਕਬਜ਼ੇ 'ਚ ਆਵੇ, ਫਿਰ ਅਸੀਂ ਆਪਦੀ ਮਰਜ਼ੀ ਨਾਲ ਸਾਰਾ ਕੁਝ ਚਲਾਈਏ। ਸੋ ਇਸ ਕਰਕੇ ਇਹ ਜਿਹੜਾ W T O ਦੀਆਂ ਨੀਤੀਆਂ ਨੇ, ਸਿੱਧਾ ਸਿੱਧਾ ਹੁਣ ਕਿਸਾਨੀ ਦੇ ਵੱਲ ਨੂੰ ਸੇਧਤ ਹੋ ਗਈਆਂ ਨੇ, ਕਿਸਾਨੀ ਤੇ ਹਮਲਾ ਹੈ। ਇਹਨਾਂ ਨੇ ਫੈਸਲਾ ਕੀਤਾ ਵੀ ਦੋ ਹਜ਼ਾਰ ਸੰਤਾਲੀ ਤੱਕ ਸਾਰੇ ਕਿਸਾਨਾਂ ਨੂੰ ਖੇਤੀ ਸੈਕਟਰ ਚੋਂ ਬਾਹਰ ਕਰਕੇ ਖੇਤੀ ਸਿਰਫ ਦੋ ਪਰਸੈਂਟ ਲੋਕਾਂ ਦੇ ਹੱਥ 'ਚ ਦੇ ਦੇਣੀ ਆ। ਸੋ ਇਸ ਕਰਕੇ ਇਹਦਾ ਵਿਰੋਧ ਕਰਨਾ ਲਾਜ਼ਮੀ ਹੈ।